ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਬੱਲੂਆਣੇ ਹਲਕੇ ਦੇ ਪਿੰਡ ਢਿੰਗਾਂਵਾਲੀ ਵਿੱਚ ਬਰਸਾਤ ਦੇ ਪਾਣੀ ਕਰਕੇ ਨਾ ਸਿਰਫ ਫਸਲਾਂ ਖਰਾਬ ਹੋਈਆਂ, ਬਲਕਿ ਬਹੁਤ ਸਾਰੇ ਲੋਕ ਬੇਘਰ ਵੀ ਹੋ ਗਏ। ਪਿਛਲੇ 3-4 ਦਿਨਾਂ ਤੋਂ ਐਸਡੀਐਮ ਅਬੋਹਰ ਕ੍ਰਿਸ਼ਨਪਾਲ ਰਾਜਪੂਤ ਪਿੰਡਾਂ ਦਾ ਦੌਰਾ ਕਰ ਰਹੇ ਹਨ। ਡੀਸੀ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਵੀ ਪਿੰਡ ਵਾਸੀਆਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਾਉਣ ਦਾ ਭਰੋਸਾ ਦੇ ਚੁੱਕੇ ਹਨ। ਉਧਰ ਅੱਜ ਪਿੰਡ ਦੇ ਸਰਪੰਚ ਅਤੇ ਬੱਲੂਆਣਾ ਹਲਕਾ ਦੇ ਵਿਧਾਇਕ ਅਮਨਦੀਪ ਵੀ ਲੋਕਾਂ ਦੀ ਮਦਦ ਲਈ ਅੱਗੇ ਆਏ। ਸਰਪੰਚ ਚਰਨਜੀਤ ਸਿਆਗ ਨੇ ਲੋਕਾਂ ਨੂੰ 5-5 ਮਰਲੇ ਪਲਾਟ ਦੇਣ ਦਾ ਵਾਅਦਾ ਕੀਤਾ। ਵਿਧਾਇਕ ਨੇ ਕਿਹਾ ਕਿ ਪੰਚਾਇਤ ਮਤਾ ਬਣਾ ਕੇ ਉਹਨਾਂ ਕੋਲ ਭੇਜੇ ਤਾਂ ਉਹ ਕਾਰਵਾਈ ਸ਼ੁਰੂ ਕਰਵਾ ਦੇਣਗੇ, ਤਾਂ ਜੋ ਜ਼ਰੂਰਤਮੰਦ ਲੋਕਾਂ ਨੂੰ ਰਹਿਣ ਵਾਸਤੇ ਪਲਾਟ ਮਿਲ ਸਕਣ।
ਸਰਕਲ ਡੀਸੀ ਸਾਹਿਬ, ਹੁਣ ਏਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਹੈ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। 100 ਤੋਂ 150 ਘਰ ਮੇਰੇ ਡਿੱਗ ਗਏ ਨੇ। 300 ਕਿੱਲਿਆਂ 'ਚ ਮੇਰੇ ਪਾਣੀ ਖੜਿਆ ਹੈ ਪਿੰਡ ਦੇ ਵਾਰ-ਵਾਰ। ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬੰਨ੍ਹ ਕੇ, ਪਿੱਛੇ ਕੱਲ੍ਹ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੇ ਕੱਟ ਪਾਇਆ ਗਿਆ ਹੈ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ 50-40 ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਹੋਏ ਬਾਗ ਹੈ 2-2, 3-3 ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ 400 ਕਿੱਲੇ 'ਚ ਸੜੇ, ਇਹ ਠੇਕੇ ਤੇ ਰੱਖੇ ਕੰਮ ਕਰਨਗੇ। ਲੈ ਵੜੋ ਫਿਰ ਮਾਰ ਦਿਓ ਸਰਪੰਚ ਨੂੰ, ਮਾਰ ਕੇ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ੍ਹ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਹੜਾ ਨੇ ਅੱਧਾ ਪਿੰਡ ਡੁਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਜ਼ਤ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ 3 ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਇਹ ਹੈ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਦੇ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਦੋ ਮਕਾਨ ਸੀ, ਮੈਂ ਤੇ ਮੇਰੀ ਮਾਤਾ, ਮੇਰੇ ਪੰਜ ਜਵਾਕ ਮੇਰੇ ਕੋਲ ਰਹਿੰਦੇ ਆ। ਮੇਰਾ ਮਕਾਨ ਢਹਿ ਚੁੱਕਿਆ ਜਮਾਂ ਤੇ MLA ਸਾਹਿਬ ਆਏ ਹੈ ਤੇ ਸਾਨੂੰ 5-5 ਮਰਲੇ ਥਾਂ ਦੇਣ ਦਾ ਵਾਅਦਾ ਕੀਤਾ। ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ।
ਹੰਸਰਾਜ ਹੈਗਾ ਜੀ।
ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਸੀ ਮੌਕੇ ਤੇ?
ਇੱਥੇ ਤਾਂ ਮਤਲਬ ਬਾਰਿਸ਼ ਦੇ ਨਾਲ ਤੇ ਇੱਕ ਨਹਿਰ ਟੁੱਟ ਗਈ ਸੀ, ਇੱਥੇ ਪਾਣੀ ਜ਼ਿਆਦਾ ਆ ਗਿਆ ਸੀ। ਇਹਦੇ ਕਰਕੇ ਮਤਲਬ ਸਾਡੇ ਘਰ ਹੈਗੇ 102 ਘਰ, ਇੱਥੇ ਸਾਰੇ ਮਤਲਬ 50 ਘਰ ਤਾਂ ਢਹਿ ਗਏ ਤੇ 50 ਘਰ ਉੱਦਾਂ ਖਾਲੀ ਹੋ ਗਏ, 30 ਘਰ ਬਚੇ ਹੈ। ਠੀਕ ਹੈ ਜੀ। ਉਹਦੇ ਤੋਂ ਬਾਅਦ ਮੁਸਾਫਿਰ ਆਏ ਆ ਤੇ MLA ਸਾਹਿਬ ਨੇ ਸਾਨੂੰ ਕੀ ਨਾਂ ਲੈਂਦੇ ਆ ਵੀ 5-5 ਮਰਲੇ ਆ ਨਾ, ਸਾਰਿਆਂ ਨੂੰ ਪਲਾਟ ਦਾ ਕਿਹਾ ਜੀ, 10 ਕਿੱਲੇ ਪੈਲੀ ਹੈਗੀ ਉੱਥੇ ਪੰਚਾਇਤੀ ਤੇ ਉਹ ਕੱਟਣ ਲਈ ਕਿਹਾ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਦੇਖੋ, ਮੈਂ ਅੱਜ ਜਾ ਕੇ ਦੌਰਾ ਕੀਤਾ ਔਰ ਪ੍ਰਸ਼ਾਸਨ ਪਿਛਲੇ 2 ਦਿਨ ਤੋਂ ਢੀਂਗਾਂ ਵਾਲੀ ਵਰਿਆਮ ਖੇੜਾ ਪਿੰਡ ਦੇ ਵਿੱਚ ਹੀ ਹੈ ਔਰ ਜੋ ਜੋ ਇਹਨਾਂ ਨੂੰ ਚੀਜ਼ਾਂ ਚਾਹੀਦੀਆਂ, ਉਹ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਪਾਣੀ ਵਾਲੇ ਟੈਂਕਰ ਵੀ ਅਸੀਂ ਭੇਜੇ ਆ, ਹੁਣ ਪੀਣ ਵਾਲੇ ਪਾਣੀ ਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਵਾਟਰ ਵਰਕਸ ਦੇ ਵਿੱਚ ਵੀ ਸਾਰਾ ਗੰਦਾ ਪਾਣੀ ਰਲ ਗਿਆ ਔਰ BDO ਸਾਹਿਬ ਨੂੰ ਵੀ ਹਦਾਇਤ ਕਰਤੀ ਹੈ। ਔਰ ਇਹ ਇੱਧਰ ਸਾਰੀ ਕਲੋਨੀ ਹੈ ਜਿਹੜੀ, ਜਿਹਨੂੰ ਚੰਡੀਗੜ੍ਹ ਬਸਤੀ ਕਹਿੰਦੇ ਆ, ਉਹ ਸਾਰੀ ਡੁੱਬ ਚੁੱਕੀ ਹੈ, ਸਾਰੇ ਮਕਾਨ ਢਹਿ ਚੁੱਕੇ ਹੈ। ਔਰ ਅੱਜ ਸਰਪੰਚ ਸਾਹਿਬ ਨੂੰ ਵੀ ਕਹਿਤਾ ਹੈ, ADC ਸਾਹਿਬ ਔਰ BDO ਸਾਹਿਬ ਨੂੰ ਵੀ ਕਹਿਤਾ ਹੈ, ਜਿੰਨੇ ਵੀ ਸਾਡੇ SC ਭਾਈਚਾਰੇ ਦੇ, ਗਰੀਬ ਭਾਈਚਾਰੇ ਦੇ ਜਾਂ ਜਿਹੜੇ ਜ਼ਰੂਰਤਮੰਦ ਹੈ, ਅੱਜ ਮੈਂ ਉਹਨਾਂ ਨੂੰ 10 ਕਿੱਲੇ ਜਗ੍ਹਾ ਪਲਾਟਾਂ ਦੇ, 5-5 ਮਰਲੇ ਦੇ ਪਲਾਟਾਂ ਵਾਸਤੇ ਦੇ ਕੇ ਜਾ ਰਿਹਾ।
ਠੀਕ ਹੈ, thank you.